ਚੁਕੋਗੇ? ਚੁਕੋਗੇ?
ਹੈ
ਉਹ ਟਾਇਰ ਚੱਕ ਦਿੰਦੇ ਨਾ ਪਿੱਛੇ।
ਚੱਕ ਲਈ।
ਹੈ ਤਗੜੀ ਚੀਜ਼ ਕਿ ਨਹੀਂ?
ਹੂੰ ਇਹ ਲੋਡ ਤੇ ਵੀ ਚੱਕ ਦੂ?
ਨਹੀਂ, ਲੋਡ ਤੇ ਨਹੀਂ ਚੁਕਾਉਂਦੇ, ਲੋਡ ਤੇ ਘੱਟ ਕਰ ਦਿੰਦੀ ਹੈ।
ਠੀਕ ਆ, ਉਹ ਤੇ ਲੋਡ ਵਧਾ ਦੂਗਾ ਜਿਹੜੇ ਟਾਇਰਾਂ ਨੇ ਜ਼ੋਰ ਲਾਉਣਾ, ਹਨਾ?
ਹਾਂ, ਇਹਦੇ ਬਣਾਈ ਕਿਉਂ ਪਹਿਲੇ ਤੇ ਇਹ ਹੈ। ਠੀਕ ਹੈ, ਚਲੋ ਲੈ ਲਓ, ਇਹ ਰਿਕਾਰਡਿੰਗ ਚ ਲੈ ਲਿਓ ਤੁਸੀਂ। ਮੈਨੂੰ ਪੁੱਛ, ਮਤਲਬ ਦੇਖੋ ਦੇਖੋ ਇਹਦਾ ਬਣਾਉਣ ਦਾ ਨਾ, ਪਹਿਲੇ ਸਿੰਗਲ ਐਕਸਲ ਵਾਲੀ ਟਰਾਲੀ ਬਣਦੀ ਹੈ, ਠੀਕ ਹੈ। ਸਿੰਗਲ ਵਾਲੀ ਟਰੈਕਸਲ ਦੀ ਐਕਸਲ ਮਾਊਂਟਿੰਗ ਨਾ, ਜਿੱਦਾਂ ਸਾਡੇ ਗੰਨਾ ਤੁਸੀਂ ਦੇਖੋਗੇ ਡਾਲਾ ਇਦਾਂ ਲਮਕਾ ਦਿੰਦੇ ਆ। ਸਾਨੂੰ ਇਹ ਪੁੱਛਣਾ ਪੈਂਦਾ ਵੀ ਤੁਸੀਂ ਰੇਤਾ ਬਜਰੀ ਤੇ ਚਲਾਣੀ ਹੈ, ਗੰਨਾ ਲੱਦਣਾ, ਡਾਲਾ ਖੋਲ ਕੇ ਲੱਦਣਾ ਕੀ ਹੈ ਨਾ। ਸਾਨੂੰ ਉਹਦੀ ਧੁਰੇ ਦੀ ਨਾ ਐਡਜਸਟਮੈਂਟ ਕਰਨੀ ਪੈਂਦੀ ਹੈ। ਮੈਂ ਕਰਦਾ ਪੰਜ ਮਿੰਟ ਚ, ਪੰਜ ਮਿੰਟ ਰੁਕੋ, ਕਰਦਾ ਫੋਨ, ਇੱਕ ਵੀਡੀਓ ਬਣਾ ਰਹੇ ਪੰਜ ਮਿੰਟ ਚ ਬਸ। ਹੁਣ ਉਹਦੇ ਚ ਕੀ ਹੈ, ਜਿਹੜਾ ਗੰਨਾ ਹੈ ਨਾ, ਕੁਝ ਬਾਹਰ ਆ ਜਾਂਦਾ, ਕੁਝ ਅੰਦਰ ਨੂੰ, ਸਾਨੂੰ ਟਰਾਲੀ ਦਾ ਸੈਂਟਰ ਕੱਢਣਾ ਪੈਂਦਾ। ਮੰਨ ਲਓ ਸੋਲਾਂ ਫੁੱਟ ਦੀ ਟਰਾਲੀ ਹੈ, ਅੱਠ ਫੁੱਟ ਆ ਗਿਆ, ਪੰਦਰਾਂ ਫੁੱਟ ਦੀ ਟਰਾਲੀ ਹੈ, ਸਾਢੇ ਸੱਤ ਆ ਗਿਆ। ਉਹਦੇ ਤੇ ਅਸੀਂ ਕਿਸੇ ਤੇ ਇੱਕੀ, ਕਿਸੇ ਤੇ ਉੱਨੀ, ਕਿਸੇ ਤੇ ਪੰਦਰਾਂ, ਕਿਸੇ ਤੇ ਚੌਦਾਂ, ਉਹਦੇ ਹਿਸਾਬ ਨਾਲ ਐਕਸਲ ਫਿੱਟ ਕਰ ਦਿੰਦੇ ਹਾਂ। ਹੁਣ ਉਹ ਐਕਸਲ ਅਸੀਂ ਜ਼ਿਆਦਾ ਪਿੱਛੇ ਕਰ ਦਾਂਗੇ ਤੇ ਕੀ ਹੋਏਗਾ?
ਟਰੈਕਟਰ ਤੇ ਲੋਡ ਵੱਧ
ਦਾਬੂ ਹੋ ਜਾਏਗਾ। ਜੇ ਅੱਗੇ ਕਰ ਦਿਆਂਗੇ ਤੇ ਕੀ ਹੋ ਜਾਏਗਾ? ਟਰਾਲੀ ਲਾਰ ਹੋ ਜਾਣੀ ਹੈ ਨਾ। ਹੁਣ ਉੱਨੀ ਤੋਂ ਤੁਸੀਂ ਇੱਕੀ ਇੰਚ ਕਰੋਗੇ, ਬਹੁਤ ਇੰਪੈਕਟ ਆ, ਇੱਕ ਇੱਕ ਇੰਚ ਦਾ ਕੁਇੰਟਲਾਂ ਨਾਲ ਫਰਕ ਪੈਂਦਾ। ਫਿਰ ਉਸ ਤੋਂ ਬਾਅਦ ਨਾ ਲੋਕੀ ਕਹਿੰਦੇ ਹੁਣ ਭਾਰ ਜ਼ਿਆਦਾ ਲੱਦਣਾ, ਜੇ ਤੁਸੀਂ ਢਾਈ ਤਿੰਨ ਸੌ ਕੁਇੰਟਲ ਤੋਂ ਬਾਅਦ ਵਜਨ ਲੱਦਣਾ ਤਾਂ ਤੁਹਾਨੂੰ ਅੱਠ ਟਾਇਰ ਚਾਹੀਦੇ। ਮਹਾਰਾਸ਼ਟਰ 'ਚ ਟਾਇਰ ਟਰਾਲੀਆਂ ਕਿੱਦਾਂ ਚੱਲਦੀਆਂ? ਇੱਕ ਧੁਰਾ ਅੱਗੇ ਲੱਗਿਆ ਹੋਇਆ, ਇੱਕ ਪਿੱਛੇ ਲੱਗਿਆ ਹੋਇਆ, ਪਰ ਉੱਤੇ ਟਰੈਕਟਰ ਤੇ ਭਾਰ ਨਹੀਂ ਟਰਾਂਸਫਰ ਹੁੰਦਾ, ਟਰੈਕਟਰ ਖਿੱਚਦੇ ਉਹ ਗੱਲ ਨਹੀਂ ਬਣਦੀ, ਖਿੱਚਦਾ ਨਹੀਂ, ਸਲਿੱਪ ਹੀ ਮਾਰੀ ਜਾਂਦਾ, ਤਾਂ ਵੀ ਬਹੁਤ ਖਤਰਨਾਕ ਆ, ਉਹ ਮਾਰਦਾ ਚੱਕ ਕੇ।
ਖਿੱਚਦਾ ਨਹੀਂ ਆ, ਬਸ ਉਤਰਨਾ ਵੀ ਤਾਂ ਵੀ ਨੁਕਸਾਨ।
ਹੁਣ ਟਰਾਲੀਆਂ ਜਿਹੜੀਆਂ ਸਾਡੇ ਦੁਆਬੇ 'ਚ ਬਣਦੀਆਂ ਉਹ ਡਬਲ ਐਕਸਲ ਹੁੰਦੀਆਂ, ਪਰ ਉਹਦੇ ਐਕਸਲ ਕਿਹੜੇ ਲੱਗੇ ਹੋਏ? ਫਿਕਸ।
ਠੀਕ।
ਫਿਕਸ ਐਕਸਲ ਕੀ ਕਰਦੇ, ਜਦੋਂ ਉਹਦਾ ਬਣਾਵਟ ਆਂਦੀ ਹੈ, ਜਿਹੜਾ ਪਹਿਲਾ ਧੁਰਾ ਨਾ ਉਹ ਸੈਂਟਰ ਤੋਂ ਪੰਜ ਸੱਤ ਇੰਚ ਹੀ ਪਿੱਛੇ ਹੁੰਦਾ ਬਸ, ਕਿਉਂਕਿ ਜੇ ਤੁਸੀਂ ਪਹਿਲਾ ਇੱਕੀ ਇੰਚ ਪਿੱਛੇ ਲਾਤਾ, ਫਿਰ ਇਹ ਚਾਲੀ ਇੰਚ ਦਾ ਤੁਹਾਡਾ ਇਹਦਾ ਰੇਟ ਡਾਇਆਮੀਟਰ ਹੈ, ਫਿਰ ਇਹਨੂੰ ਪਿੱਛੇ ਕਰੋਗੇ, ਇਹਦਾ ਵੀ ਅੱਧਾ ਹੈ, ਉਹ ਤਾਂ ਬਹੁਤ ਪਿੱਛੇ ਹੋ ਗਿਆ ਨਾ, ਉਹ ਤਾਂ ਟਰਾਲੀ ਤੋਂ ਬਾਹਰ ਹੀ ਟਾਇਰ ਚੱਲ ਜਾਣੇ। ਫਿਰ ਉਹ ਕੀ ਕਰਦੇ, ਬਾਏ ਡਿਜ਼ਾਈਨ ਪ੍ਰੋਬਲਮ ਹੈ, ਉਹ ਸੈਂਟਰ ਤੋਂ ਪੰਜ ਸੱਤ ਇੰਚ ਪਿੱਛੇ ਪਹਿਲੇ ਪਹਿਲਾ ਧੁਰਾ ਲਾਉਂਦੇ ਆ, ਫਿਰ ਤੁਹਾਡਾ ਬਾਈ ਇੰਚ ਦਾ ਇਹ ਹੁੰਦਾ, ਚੁਤਾਲੀ ਇੰਚ ਦਾ ਟਾਇਰ ਹੁੰਦਾ, ਬਾਈ ਇਹ ਆ ਗਿਆ, ਪੰਜ ਸੱਤ ਵਿੱਚ ਪਿੱਛੋਂ ਛੱਡਤੀ, ਦਸ ਇੰਚ ਛੱਡਤੀ, ਬਾਈ ਦਸ ਬੱਤੀ ਤੇ ਬਾਈ ਫਿਰ ਹੋ ਗਿਆ ਤੁਹਾਡਾ ਪਚਵੰਜਾ ਸੱਠ ਇੰਚ ਦੂਸਰਾ ਧੁਰਾ ਪਿੱਛੇ ਚੱਲ ਗਿਆ। ਛੇ ਇੰਚ ਇਹ ਬੋਟ ਲਾਇਆ, ਚੁਤਾਲੀ ਹੋ ਗਿਆ, ਪੰਜਾਹ ਤੇ ਦਸ ਬਾਰਾਂ ਇੰਚ ਦਾ ਗੈਪ। ਸੋ ਤੁਹਾਡਾ ਦੂਸਰਾ ਧੁਰਾ ਸੈਂਟਰ ਤੋਂ ਕਿੱਥੇ ਆ ਗਿਆ? ਆਪਣੇ ਸੱਠ ਪੈਂਹਠ ਇੰਚ ਪਿੱਛੇ। ਹੁਣ ਟਰਾਲੀ ਲੱਦ ਲਈ ਆਪਾਂ ਤਿੰਨ ਚਾਰ ਸੌ ਕੁਇੰਟਲ ਭਾਰ, ਜਾਣ ਲੱਗ ਪਏ, ਬ੍ਰੇਕਰ ਆਇਆ, ਬ੍ਰੇਕਰ ਤਾਂ ਆਂਦਾ ਹੀ ਹੈ, ਚਾਹੇ ਟੋਆ ਆਇਆ। ਬ੍ਰੇਕਰ ਤੇ ਜਦੋਂ ਪਹਿਲਾ ਟਾਇਰ ਚੜਿਆ ਤੇ ਪਿੱਛੇ ਵਾਲਾ ਨੂੰ ਕੀ ਹੋ ਗਿਆ? ਹਵਾ 'ਚ ਹੋ ਗਿਆ ਨਾ, ਕੋਈ ਫਿਕਸ ਧੁਰੇ ਆ, ਦੋ ਇੰਚ ਉੱਚਾ ਚ ਹੋ ਗਿਆ। ਤੇ ਅਗਲਾ ਧੁਰਾ ਕਿੱਥੇ ਲੱਗਿਆ ਹੋਇਆ? ਲਗਭਗ ਸੈਂਟਰ 'ਚ ਪੰਜ ਇੰਚ ਤੇ। ਤੁਹਾਡੀ ਟਰਾਲੀ ਏਦਾਂ ਟਰੈਕਟਰ ਨੂੰ ਪਿੱਛੋਂ ਚੱਕਦੀ ਕੜਕ, ਠੀਕ ਹੈ, ਟੱਪ ਗਿਆ ਔਖਾ ਸੌਖਾ। ਹੁਣ ਜਦੋਂ ਪਿਛਲੇ ਚੜ੍ਹਦੇ ਬ੍ਰੇਕਰ ਤੇ ਤੇ ਅਗਲੇ ਚ ਹੋ ਗਏ
ਹੂੰ ਫਿਰ ਹੂੰ
ਉੱਨੀ ਇੰਚ, ਜਦੋਂ ਟਰਾਲੀ ਆਊਟ ਹੁੰਦੀ ਨਾ ਉੱਨੀ ਤੋਂ ਇੱਕੀ, ਤੇ ਹੁੱਕ ਤੇ ਚੌਵੀ ਪੱਚੀ ਕੁਇੰਟਲ ਭਾਰ ਹੁੰਦਾ ਟਰੈਕਟਰ ਦੀ।
ਹਾਂ, ਤੁਸੀਂ ਦੱਸ।
ਹੁਣ ਤੁਸੀਂ ਲਾ ਲਓ ਤਿੰਨ ਗੁਣਾ ਪਿੱਛੇ ਹੋ ਗਿਆ ਤੇ ਟਰੈਕਟਰ ਦੇ ਭਾਰ ਹੁੱਕ ਤੇ ਸੱਠ ਸੱਤਰ ਕੁਇੰਟਲ ਆ ਜਾਣਾ ਸੀ।
ਹਾਂ,
ਔਰ ਸਡਨ ਆਂਦਾ, ਗੋਲੀ ਵਾਂਗ ਆਂਦਾ,
ਉਹ ਇੱਕ ਸੌ ਸੱਤਰ ਦਾ ਵੀ ਇੱਕ ਸੌ ਚਾਲੀ ਆਉਂਦਾ।
ਗੁਣਾ ਗੁਣਾ ਹੋ ਗਿਆ ਨਾ, ਝਟਕੇ ਨਾਲ ਆਣਾ।
ਹਾਂ ਹਾਂ।
ਉਹ ਕੀ ਕਰਦਾ, ਉਹ ਟਰੈਕਟਰ ਦੀਆਂ ਟਿਊਬਾਂ ਵੀ ਭੰਨ ਦਿੰਦਾ ਪਿੱਛੇ ਤੇ ਬਹੁਤ ਐਕਸੀਡੈਂਟ ਹੁੰਦੇ ਆ। ਇਹਨੂੰ ਸਿਰਫ ਡਬਲ ਐਕਸਲ ਨੂੰ ਜਿਹੜਾ ਬੰਦਾ ਚਲਾਉਂਦਾ, ਮੈਂ ਨਹੀਂ ਕਹਿ ਰਿਹਾ ਨਹੀਂ ਚਲਾ, ਲੋਕ ਚਲਾਉਂਦੇ ਆ, ਜਿਹੜਾ ਬੰਦਾ ਟ੍ਰੇਨਡ ਹੈ ਨਾ ਉਹੀ ਚਲਾ ਸਕਦਾ, ਮੇਰੇ ਤੁਹਾਡੇ ਵਰਗਾ ਨਹੀਂ ਚਲਾ ਸਕਦਾ। ਇਹ ਟਰਾਲੀ ਜਿਹੜੀ ਸਵਿੰਗ ਵਾਲੀ ਹੈ ਤੇ ਗੱਲ ਕਰਦੇ, ਤੁਸੀਂ ਵੀ ਚਲਾ ਸਕਦੇ ਹੋ। ਹੁਣ ਡਬਲ ਦਾ ਫਾਇਦਾ ਕੀ ਹੈ? ਇੱਕ ਤੇ ਭਾਰ ਜ਼ਿਆਦਾ ਲੱਦ ਸਕਦੇ ਹੋ, ਦੂਸਰੀ ਨਾ ਜ਼ਮੀਨ 'ਚ ਬਹਿੰਦੀ ਨਹੀਂ ਹੈ, ਕਿਉਂਕਿ ਇਹਦਾ ਵਜਨ ਅੱਠ ਟਾਇਰਾਂ ਤੇ ਹੋ ਗਿਆ ਨਾ। ਮੰਨ ਲਓ ਤਿੰਨ ਸੌ ਕੁਇੰਟਲ ਭਾਰ ਪਾਇਆ, ਉਹਦੇ ਤੇ ਦੋਵਾਂ ਹਿੱਸਿਆਂ ਤੇ ਆਣਾ, ਇਹਦਾ ਚਾਰ ਥਾਵਾਂ ਤੇ ਹੋ ਗਿਆ, ਠੀਕ ਹੈ, ਤੇ ਉਹ ਟਰਾਲੀ ਸ਼ਿੰਕ ਨਹੀਂ ਹੁੰਦੀ, ਠੀਕ ਹੈ। ਹੁਣ ਇਹਦੇ 'ਚ ਸਾਡੇ ਤੋਂ ਆਈਡੀਆ ਸੀ, ਦੇਖੋ ਕੋਈ ਵੀ ਚੀਜ਼ ਇਹਦਾ ਇਨਫੀਲਡਰ ਆਈ ਦੋ ਸਾਲ ਦੇ ਡਿਜ਼ਾਈਨ ਕੀਤੇ ਹੋਏ ਬਣਾਇਆ, ਇੱਕ ਸਾਲ ਚਲਾਈ, ਇਸ ਵਾਰ ਟੈਸਟਿੰਗ ਕਰਾਂਗੇ ਫਿਰ ਵੇਚਾਂਗੇ। ਸੋ ਟਰਾਲੀ ਚਾਰ ਸਾਲ ਦੀ ਬਣਾ ਰਹੇ ਸੀਗੇ, ਕਦੀ ਪੱਟਤੀ ਕਦੀ ਕੁਛ ਕਰਤੀ। ਇਹਦੇ 'ਚ ਅਸੀਂ ਇਹ ਅੰਦਰ ਇੱਕ ਚੈਸੀ ਪਾਈ ਹੋਈ ਹੈ, ਵਿੱਚ ਸਿਸਟਮ ਲਾਇਆ ਹੋਇਆ ਇੰਡੀਪੈਂਡੈਂਟ, ਕਮਾਨੀ ਕਮੂਨੀ ਕੁਛ ਨਹੀਂ ਹੈਗੀ। ਵਿੱਚ ਇੱਕ ਬੰਦੇ ਨੇ ਨਕਲ ਮਾਰੀ, ਉਹਨੇ ਕਮਾਨੀ ਹਿਲਾਤੀ, ਉਹ ਟਰਾਲੀ ਇੱਥੇ ਕਰਤੀ ਟੰਮਣੇ ਜਿੰਨੀ ਵਾਪਿਸ ਆ ਗਈ ਹੈ ਨਾ। ਸੋ ਇਹਦੇ 'ਚ ਬਹੁਤ ਹੀ ਨਾਰਮਲ ਜੀ ਟੈਕਨੋਲੋਜੀ ਹੈ, ਰਿਲਾਇਬਲ ਹੈ, ਠੀਕ ਹੈ। ਇਹ ਹੁਣ ਉੱਪਰ ਥੱਲੇ ਤੋਂ ਰਹੇ ਹੋ ਜਾਂਦੇ, ਤੁਸੀਂ ਬ੍ਰੇਕਰ ਤੇ ਜਾਓਗੇ ਦਸ ਬਾਰਾਂ ਇੰਚ ਉੱਚਾ ਹੋ ਜਾਏਗਾ, ਦਸ ਬਾਰਾਂ ਇੰਚ ਨੀਵਾਂ ਹੋ ਜਾਏਗਾ। ਤੁਸੀਂ ਸਪੀਡ ਨਾਲ ਕੋਈ ਟੋਆ ਹੋ ਗਿਆ, ਦੇਖੋ ਬ੍ਰੇਕਰ ਦਾ ਪਤਾ ਲੱਗ ਜਾਂਦਾ, ਕੋਈ ਜ਼ਮੀਨ ਜਾਂਦੇ ਜਾਂਦੇ ਸੜਕ ਹੀ ਦੋ ਇੰਚ ਬੈਠੀ ਹੋਏ ਉੱਥੇ ਤੇ ਉਹ ਗੋਲੀ ਵਾਂਗ ਮਾਰਦੀ, ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਸੋ ਇਹਦੇ 'ਚ ਇਦਾਂ ਦਾ ਕੁਝ ਨਹੀਂ ਹੈਗਾ।
ਇੱਕ ਮੈਨੂੰ ਆਹ ਬਹੁਤ ਵਧੀਆ ਲੱਗਾ, ਸਵਿੰਗ ਤੇ ਜੇ ਚਲਾਉਣਾ ਹੋਇਆ ਤੇ ਇਹਨੇ ਸਲਿੱਪ ਕਰਨਾ ਸੀਗਾ।
ਹਾਂ,
ਹਾਂ, ਤੁਸੀਂ ਜਿਹੜਾ ਆਹ ਕੰਮ ਕਰ ਦੋ ਆਏ ਤੇ ਆਪਾਂ ਵਜਨ ਵਧਾ ਸਕਦੇ।
ਜਦੋਂ ਕੋਈ ਸਲਿੱਪ ਮਾਰਦਾ, ਜੇ ਪਿਛਲੇ ਦੇਖੋ ਇਹ ਪਿੱਛੇ ਵੀ ਡਰਾਈਵ ਹੁੰਦੀ, ਜੇ ਪਿੱਛੇ 'ਚ ਡਰਾਈਵ ਨਾ ਦੋਗੇ ਤੇ ਭਾਰ ਵਧਾ ਦਿਓ, ਉਹਨਾਂ ਸਲਿੱਪ ਨਹੀਂ ਮਾਰਦੀ, ਹੈ ਨਾ।
ਹੂੰ
ਡਬਲ ਡਰਾਈਵ ਵੀ ਹੈ? ਡਬਲ ਡਬਲ ਹਾਈਡਰੋਸਟੈਟਿਕ ਹੁੰਦੀ ਪਿੱਛੇ, ਉਹ ਮੋਟਰ ਵਾਲੀ ਹੁੰਦੀ ਪਰ ਮਹਿੰਗੀ ਹੁੰਦੀ, ਲੱਖ ਡੇਢ ਲੱਖ ਲੱਗ ਜਾਂਦਾ, ਉਹ ਵੀ ਦਿੰਨੇ ਕਈ ਕਈ
ਆ ਆ ਆ ਬਹੁਤ ਵਧੀਆ ਕੰਮ ਆ। ਜ਼ਿਆਦਾਤਰ ਆਪਣੇ ਐਂ ਹੋਊਗਾ ਵੀ ਜਦੋਂ ਆਪਾਂ ਜ਼ੋਰ ਲਵਾਉਣਾ ਤੇ ਆਪਣੇ ਆਹ ਟਾਇਰ ਸਲਿੱਪ ਮਾਰਨਗੇ, ਪਰ ਜਦੋਂ ਇਹ ਤੇ ਜ਼ੋਰ ਪਾਤਾ
ਮਾਰਦੀ ਹੈ। ਇਹਦੇ ਤਿੰਨ ਇਹਦੇ ਤਿੰਨ ਕੰਮ ਆ, ਇੱਕ ਸਲਿੱਪ ਨਹੀਂ ਮਾਰਨ ਦਿੰਦਾ, ਇੱਕ ਸਿੰਗਲ ਕਰ ਦੇ ਦਿੰਦਾ, ਜਦੋਂ ਮੋੜ ਕੱਟਣਾ ਸੌਖਾ ਹੋ ਜਾਂਦਾ, ਮੋੜ ਭਾਰੀ ਨਹੀਂ ਨਹੀਂ ਖਾਲੀ ਦੇ ਹੁਣ ਸਿੰਗਲ ਹੋ ਗਈ, ਭਜਾਈ ਜੋ ਜਿੱਧਰ ਨੂੰ ਮਰਜੀ, ਟਾਇਰ ਨਹੀਂ ਘਸੇ ਮੇਰੇ, ਹਨਾ।
ਖਾਲੀ ਟਰਾਲੀ ਨੂੰ ਕੱਟਣਾ। ਹਾਂ ਹਾਂ ਹਾਂ
ਦੂਸਰਾ ਕੀ ਹੋ ਗਿਆ, ਜਦੋਂ ਭਰੀ ਟਰਾਲੀ ਦਾ ਮੋੜ ਕੱਟਣਾ ਹੋਵੇ ਡਬਲ ਐਕਸਲ ਨੂੰ ਪ੍ਰੋਬਲਮ ਹੁੰਦੀ, ਬਹੁਤ ਟਾਇਰ ਘਿਸਰਦੇ ਆ, ਉਦੋਂ ਇਹਨੂੰ ਪ੍ਰੈਸ਼ਰ ਦੇ ਦਿਓ, ਪਿਛਲੇ ਦਾ ਭਾਰ ਘੱਟ ਜਾਂਦਾ, ਚੱਕਦਾ ਤਾਂ ਨਹੀਂ ਏਡੀ ਭਾਰੀ ਤੋੜ ਦੂਗੋ, ਤੇ ਇਹਦਾ ਕੋਈ ਵੀਹ ਤੀਹ ਪਰਸੈਂਟ ਭਾਰ ਘੱਟ ਕਰ ਦਿੰਦਾ, ਮੋੜ ਸੌਖੀ ਜਾਂਦੀ ਹੈ।
ਹੂੰ ਹਾਂ ਹਾਂ, ਪਰ ਵਜਨ ਕੱਟ
ਸੋ ਇਹਦੇ ਤਿੰਨ ਫਾਇਦੇ।
ਚੁੱਕੀ ਜਾਂਦੀ।
ਤੇ ਇਹਦੇ ਚ ਬਾਕੀ ਦੇਖੋ ਸਾਰੀ, ਦੇਖੋ ਆਹ ਚੀਜ਼ਾਂ ਨੂੰ ਅਸੀਂ ਮੰਨਦੇ ਨਹੀਂ, ਆਹ ਲਾਤਾ ਇਹ ਤਾਂ ਨਾਰਮਲ ਆ ਯਾਰ, ਕੋਈ ਲਾਂਦਾ। ਵੈਸੇ ਇਹਦੇ 'ਚ ਇੱਕ ਆਈਡੀਆ ਸੀ ਵੀ ਯਾਰ ਇਹਦੀਆਂ, ਵੈਸੇ ਮੈਂ ਮੰਨਦਾ ਵੀ ਜਿੱਦਾਂ ਅਸੀਂ ਗੰਨੇ ਦੀ ਟਰਾਲੀ ਭਰੀ ਨਾ, ਕਈ ਵਾਰ ਰੋਡ ਤੇ ਠੱਲ ਕੇ ਟਰੈਕਟਰ ਲੈ ਜਾਂਦੇ ਆ ਔਰ ਬਹੁਤ ਐਕਸੀਡੈਂਟ ਹੁੰਦੇ ਆ। ਇਹਦੇ 'ਚ ਅਸੀਂ ਨਾ ਅਲਟਰਨੇਟਰ ਤੇ ਬੈਟਰੀ ਵੱਖਰੀ ਰੱਖਤੀ ਸੀਗੀ, ਇਹਦੇ 'ਚ ਲੱਗੀ ਹੋਈ ਇੱਧਰ ਦਿਖਾਓ।
ਅੱਛਾ ਜੀ, ਠੀਕ ਹੈ। ਇਹ ਇਹ ਚ ਬ੍ਰੇਕ ਸਿਸਟਮ ਵੀ ਹੈਗਾ?
ਬ੍ਰੇਕਾਂ ਵੀ ਹੈਗੀ, ਉਹ ਪਾਈਪ ਲਾਣੇ ਪੈਣੀ, ਪਾਈਪ ਨਹੀਂ ਹੈਗੀ।
ਠੀਕ ਹੈ।
ਇੱਧਰ ਆ ਕੇ ਦਿਖਾ।
ਮੈਂ ਡਈ ਟੰਗੀ ਤੇ ਗੁੱਲੀ ਐ ਪੈ ਗਈ ਜੀ। ਜੇ ਹੋਰ ਟਰਾਲੀ ਤੇ ਪਾਉਣੀ ਹੁੰਦੀ, ਮੈਂ ਘਰੇ ਮਿੱਟੀ 'ਚ ਖੁੱਬੀ ਵੀ ਆ, ਬਹੁਤ ਟਾਈਮ ਲੱਗੂ।
ਇਹ ਦੋ ਸਾਲ ਪੁਰਾਣੀ, ਡੇਢ ਸਾਲ ਪੁਰਾਣੀ ਟਰੋਲੀ ਹੈ, ਪੌਣੇ ਦੋ ਸਾਲ। ਇਹ ਹੁਣ ਸਰਵਿਸ ਹੋਣ ਵਾਸਤੇ ਆਈ ਹੋਈ ਹੈ।
ਠੀਕ ਹੈ।
ਆਹ ਜਿਹਦਾ ਅਲਟਰਨੇਟਰ ਲੱਗਿਆ, ਇਹਦਾ ਆਪਣਾ ਹੀ ਬੈਕਅਪ ਹੈ।
ਹੂੰ।
ਠੀਕ ਹੈ। ਇਹ ਜਦੋਂ ਮੰਨ ਲਓ ਤੁਹਾਡੀ ਮਿੱਲ 'ਚ ਗਈ ਹੈ, ਟਰੈਕਟਰ ਗੀਤ ਗੂਤ ਸੁਣਨੇ ਵੱਖਰੇ ਸੁਣ ਲਓ, ਟਰੈਕਟਰ ਨਹੀਂ ਵੀ ਹੈਗਾ ਨਾਲ ਇਹਦੀਆਂ ਲਾਈਟਾਂ ਆਪਣੀਆਂ ਹੀ ਚੱਲ ਜਾਂਦੀਆਂ।
ਇਹਦੇ ਵਾਸਤੇ ਵਾਜੇ ਦੀ ਜਗ੍ਹਾ ਤੇ ਡਿਜ਼ਾਈਨ ਕਰ ਦਿੰਦੇ ਵਾਜੇ।
ਬਾਜਾ ਵੀ ਹੈਗਾ ਵਿੱਚ। ਆਹੋ, ਇਹਨਾਂ swing axle with two in one option, ਦੋ ਵੀ ਹੋ ਜਾਂਦੇ, ਸਿੰਗਲ ਵੀ ਹੋ ਜਾਂਦੇ। ਜਿਹੜਾ ਨੈਕਸਟ ਫੇਸ ਹੋਏਗਾ, ਆਟੋ ਗਰੀਸਿੰਗ ਹੋਏਗੀ ਇਹਦੇ ਚ। ਬੁਸ਼ਾਂ ਨੂੰ ਸੈਂਟਰਾਈਜ਼ ਕਰ ਦੇਣਾ, ਮਾਰਿਆ ਪ੍ਰੈਸ਼ਰ, ਸਾਰੇ ਪਾਸੇ ਗਰੀਸ।
ਠੀਕ
ਬਸ ਉਹ ਸਾਡੇ ਪ੍ਰੋਬਲਮ ਹੈਗੀ, ਥੋੜੀ ਜਿਹੀ ਆਵਾਜ਼ ਆਉਂਦੀ ਹੈ, ਕਿਉਂਕਿ ਦੇਖੋ ਬੈਰਿੰਗ ਨਹੀਂ ਹੋਗਾ, ਬੁਸ਼ ਹੋਏਗਾ ਉੱਥੇ ਆਵਾਜ਼ ਆਏਗੀ, ਕੋਈ ਗਰੀਸ ਕਰਦਾ ਨਹੀਂ ਐਕਚੁਅਲੀ।
ਸਹੀ ਹੈ।
ਤੇ ਉਹ ਕਰਦਾ ਕਿ ਉਹ ਵੜਦਾ ਹੀ ਨਹੀਂ ਵਿਚਾਰਾ, ਗੰਨ ਨਹੀਂ ਲੱਗਦੀ, ਨਿੱਪਲਾਂ ਬੰਦ ਹੋ ਜਾਂਦੀਆਂ। ਅਸੀਂ ਇਹਨੂੰ ਸੈਂਟਰਾਈਜ਼ ਗੰਨ ਰੱਖ ਦੇਣੀ ਆ, ਉੱਥੋਂ ਹੀ ਨੱਪਿਆ, ਅੰਦਰ ਗਰੀਸ।
ਠੀਕ ਹੈ। ਆਏ ਜਾਂਦੇ ਉਹ ਜਿਹੜੇ ਖਰੀਦਦੇ ਆ।
ਅਸੀਂ ਬਹੁਤ ਗੰਨਾ ਇਹਨਾਂ ਨਾਲ ਢੋਂਦੇ। ਆਹ ਸਪੈਸ਼ਲ ਤੁਸੀਂ ਫਰਕ ਦੇਖ ਰਹੇ ਹੋਣੇ ਆ, ਦੇਖੋ ਇਹ ਵੀ ਸਾਡਾ ਡਿਜ਼ਾਈਨ ਆ, ਇਹ ਵੀ ਲੋਕਾਂ ਨੇ ਇਹਦੇ ਚ ਫਰਕ ਦਿਖ ਰਿਹਾ ਨਾ ਤੁਹਾਨੂੰ, ਕਿਉਂ ਭਲਾ ਦੱਸੋ? ਇਹ ਫਾਰਮ ਫਾਰਮ ਟਰੈਕ ਤੇ ਮੈਸੀ ਵਾਸਤੇ ਹੈ, ਕਿਉਂਕਿ ਫਾਰਮ ਟਰੈਕ ਮੈਸੀ ਦੀ ਜਿਹੜੀ ਪੀਟੀਓ ਉਹ ਨੀਵੀਂ ਹੁੰਦੀ ਹੈ।
ਇਹਦੀ ਘੋੜੀ ਹੋਰ ਨੀਵੀਂ ਹੈ।
ਜੇ ਆਮ ਟਰਾਲੀ ਨੀਵੀਂ ਪਾ ਦੇ ਤਾਂ ਅੱਗਿਓਂ ਝੁਕ ਜਾਂਦੀ ਹੈ, ਤੇ ਪੈ ਟਰਾਲੀ ਨੀਵੀਂ ਜਾਂਦੀ ਰਹਿੰਦੀ ਬਰਾਬਰ।
ਨੀਵੀਂ। ਹੂੰ ਹੂੰ।
ਚਲਿਏ ਆ ਜਾਓ, ਉਧਰ ਚੱਲਦੇ ਹਾਂ, ਆ ਜਾਓ।